ਮਾਨਸਾ ਜ਼ਿਲ੍ਹਾ ਦੇ ਪਿੰਡ ਰੱਲਾ ਦੀਆਂ ਲੜਕੀਆਂ ਨੇ ਉੱਤਰਾਖੰਡ ਵਿੱਚ ਨੈਟਵਾਲ ਟੂਰਨਾਮੈਂਟ ਵਿੱਚ ਤੀਸਰਾ ਸਥਾਨ ਹਾਸਲ ਕੀਤਾ ਹੈ। ਮਾਨਸਾ ਜ਼ਿਲ੍ਹਾ ਦਾ ਨਾਮ ਰੌਸ਼ਨ ਕੀਤਾ ਹੈ। ਜਿੱਤ ਪ੍ਰਾਪਤ ਕਰਕੇ ਇਹਨਾਂ ਲੜਕੀਆਂ ਦਾ ਪਿੰਡ ਵਿੱਚ ਪਹੁੰਚਣ ਤੇ ਰੱਲਾ ਪਿੰਡ ਵਾਸੀਆਂ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ ਹੈ।
ਸਾਡੀ ਨੈਟਬਾਲ ਗੇਮ ਸੀ ਫਾਸਟ ਫਾਈਵ ਤੇ ਇਹ ਖੇਡਾਂ ਉੱਤਰਾਖੰਡ ਵਿੱਚ ਹੋਈਆਂ ਸੀ ਤੇ ਉੱਥੋਂ ਪੰਜਾਬ ਦੀ ਟੀਮ ਨੇ ਤੀਜਾ ਸਥਾਨ ਪ੍ਰਾਪਤ ਕੀਤਾ।
ਇਹ ਤੋਂ ਪਹਿਲਾਂ ਵੀ ਇਹ ਕਿਤੇ ਕੋਈ ਪੋਜੀਸ਼ਨ ਲੈ ਕੇ ਆਏ ਸੀ?
ਹਾਂਜੀ, ਨੈਸ਼ਨਲ ਪੋਜੀਸ਼ਨ 'ਚ ਸਾਡੀ ਹਮੇਸ਼ਾ ਹੀ ਆਉਂਦੀ ਰਹਿੰਦੀ ਹੈਗੀ ਤੇ ਥਰਡ, ਸੈਕਿੰਡ ਬਹੁਤ ਵਾਰ ਆਈ ਹੈ ਤੇ ਸਟੇਟ ਲੈਵਲ ਤੇ ਵੀ ਟੂਰਨਾਮੈਂਟ ਬਹੁਤ ਖੇਡੇ ਨੇਗੇ। ਖੇਡਾਂ ਵਤਨ 'ਚ ਵੀ ਸਾਡੀ ਫਸਟ ਪੋਜੀਸ਼ਨ ਆਉਂਦੀ ਹੈ।
ਪੂਰੇ ਪਿੰਡ ਵੱਲੋਂ ਹੁਣ ਸਵਾਗਤ ਕੀਤਾ ਜਾ ਰਿਹਾ, ਪਟਾਕੇ ਚਲਾਏ ਜਾ ਰਹੇ ਆ ਤੇ ਤਿਉਹਾਰ ਵਾਂਗੂ ਐ ਇੱਕ ਪੂਰਾ ਜਸ਼ਨ ਮਨਾਇਆ ਜਾ ਰਿਹਾ, ਕੀ ਕਹੋਗੇ?
ਹਾਂਜੀ ਹਾਂਜੀ, ਮੈਨੂੰ ਇਹ ਦੇਖ ਕੇ ਬਹੁਤ ਖੁਸ਼ੀ ਹੋਈ ਕਿਉਂਕਿ ਬਹੁਤ ਮਾਣ ਵਾਲੀ ਗੱਲ ਹੈਗੀ ਤੇ ਐਡੇ ਲੈਵਲ ਤੇ ਖੇਡਣਾ ਤੇ ਬਾਕੀ ਮੈਨੂੰ ਬਹੁਤ ਖੁਸ਼ੀ ਹੋਈ ਦੇਖ ਕੇ।
ਕਿੰਨੀ ਕੁ ਤਿਆਰੀ ਸੀ, ਕਿੰਨੀ ਕੁ ਮਿਹਨਤ ਕੀਤੀ ਹੋਈ ਸੀ?
ਹਾਂਜੀ, ਸਾਡਾ ਦੋ ਮਹੀਨੇ ਤੋਂ ਕੈਂਪ ਲੱਗ ਰਿਹਾ ਸੀ ਪਟਿਆਲੇ ਤੇ ਇਸ ਤੋਂ ਬਾਅਦ ਅਸੀਂ ਬਹੁਤ ਵਧੀਆ ਟੀਮ ਸੀ ਸਾਡੀ, ਬਹੁਤ ਤਿਆਰੀ ਨਾਲ ਅਸੀਂ ਖੇਡ ਕੇ ਆਏ ਹੈਗੇ।
ਸਹਿਯੋਗ ਕਿਹਦਾ ਕਿਹਦਾ ਮਿਲਦਾ ਗਾ?
ਸਹਿਯੋਗ ਫੈਮਿਲੀ ਦਾ ਮਿਲਦਾ, ਪਿੰਡ ਦਾ ਵੀ ਬਹੁਤ ਸਹਿਯੋਗ ਮਿਲਦਾ ਗਾ। ਬਾਕੀ ਸਾਡੇ ਕੋਚ ਜਿਨ੍ਹਾਂ ਨੇ ਸਾਡੀ ਟੀਮ ਲੈ ਕੇ ਗਏ, ਸਾਰਿਆਂ ਦੇ ਸਹਿਯੋਗ ਨਾਲ ਹੀ ਅੱਜ ਅਸੀਂ ਇੱਥੇ ਹੈਗੇ।
ਸਾਨੂੰ ਬਹੁਤ ਖੁਸ਼ੀ ਹੋਈ ਹੈ, ਸਾਰੇ ਪਿੰਡ ਨੂੰ ਦੇਖ ਕੇ ਸਨਮਾਨ ਕੀਤਾ ਸਾਡਾ ਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਕਿੰਨਾ ਸਮਾਂ ਹੋ ਗਿਆ ਗੇਮ ਦੀ ਤਿਆਰੀ ਕਰਦਿਆਂ ਨੂੰ?
ਦੋ ਮਹੀਨੇ ਹੋ ਗਏ ਸਾਨੂੰ ਪ੍ਰੈਕਟਿਸ ਕਰਦੇ ਨੂੰ।
ਤੇ ਜਦੋਂ ਉਹਦੇ ਜਿੱਤ ਪ੍ਰਾਪਤ ਹੋਈ ਤਾਂ ਕੀ ਮਹਿਸੂਸ ਹੁੰਦਾ ਸੀ, ਕਿਵੇਂ ਲੱਗਦਾ ਸੀ?
ਸਾਨੂੰ ਬਹੁਤ ਖੁਸ਼ੀ ਹੋ ਰਹੀ ਸੀ ਕਿ ਸਾਡੀ ਜਿੱਤ ਪ੍ਰਾਪਤ ਹੋਈ ਤੇ ਸਾਨੂੰ ਸਾਰੇ ਪਿੰਡ ਨੂੰ ਵੀ ਸਾਨੂੰ ਬਹੁਤ ਸੋਹਣਾ ਲੱਗਿਆ। ਸਾਡੇ ਕੋਚ ਸਾਹਿਬਾਨਾਂ ਨੂੰ ਬਹੁਤ ਖੁਸ਼ੀ ਮਿਲੀ ਕਿ ਅਸੀਂ ਜਿੱਤ ਪ੍ਰਾਪਤ, ਬਹੁਤ ਚੰਗਾ ਮਹਿਸੂਸ ਹੋ ਰਿਹਾ ਸੀ।
ਕੀ ਸੁਪਨਾ ਕੀ ਹੈ, ਕੀ ਕਰਨਾ ਅੱਗੇ ਜਾ ਕੇ?
ਅੱਗੇ ਆ ਕੇ ਵਧੀਆ ਨੌਕਰੀ ਪ੍ਰਾਪਤ ਕਰਨੀ ਹੈ, ਘਰਦਿਆਂ ਦਾ ਨਾਮ ਰੋਸ਼ਨ ਕਰਨਾ ਤੇ ਪਿੰਡ ਦਾ ਨਾਮ ਰੋਸ਼ਨ ਕਰਨਾ।
ਸਾਡੇ ਨਗਰ ਨੂੰ ਬਹੁਤ ਖੁਸ਼ੀ ਹੈ, ਜਿਹੜੀਆਂ ਕਿ ਇੰਟਰਨੈਸ਼ਨਲ ਇਹ ਪੰਜਾਬ ਦੀਆਂ ਦੋ ਲੜਕੀ ਮਤਲਬ ਉੱਤਰਾਖੰਡ ਦੇ ਵਿੱਚ ਇਹ ਨੈਟਬਾਲ ਖੇਡ ਕੇ ਆਈਆਂ ਨੇ ਔਰ ਨੈਸ਼ਨਲ ਪੱਧਰ ਤੇ ਇਹ ਲੜਕੀਆਂ ਨੇ ਇਹਨਾਂ ਨੇ ਬਹੁਤ ਮੱਲਾਂ ਮਾਰੀਆਂ ਨੇ। ਸਾਨੂੰ ਜਿਹੜੇ ਲੜਕੀਆਂ ਦਾ ਅਸੀਂ ਪੰਚਾਇਤ ਹੈ, ਜਦੋਂ ਦੀ ਸਾਡੀ ਨਗਰ ਪੰਚਾਇਤ ਬਣੀ ਹੈ ਉਦੋਂ ਤੋਂ ਹੀ ਅਸੀਂ ਲੜਕੀਆਂ ਵੱਲੀ ਜਿਹੜੇ ਸਕੂਲ ਦੇ ਵਿੱਚ ਹਰ ਪੱਖੋਂ ਗੇਮਾਂ ਦੇ ਵਿੱਚ ਅਸੀਂ ਸਾਰੀ ਪੰਚਾਇਤ ਜੋਗੇ ਦਿੱਤੇ ਸਾਰੇ, ਜਿਵੇਂ ਇਹ ਸੀਰਾ ਸਿੰਘ ਹੈ, ਲਵਣ ਸਿੰਘ ਹੈ, ਜੋ ਵੀ ਹੋਰ ਇੱਥੇ ਸਾਰੇ ਸਹਿਯੋਗ ਦੇ ਰਹੇ ਹਨ। ਅਸੀਂ ਇਹੀ ਕਹਿੰਦੇ ਦਿਨ ਦੁੱਗਣੀ ਔਰ ਰਾਤ ਚੌਗਣੀ ਤਰੱਕੀ ਕਰਨ ਲੜਕੀਆਂ ਇਹਨਾਂ। ਇਸੇ ਕਰਕੇ ਹੀ ਅੱਜ ਸਾਨੂੰ ਮਾਣ ਹੈ ਕਿ ਜਿਹੜੀਆਂ ਪੰਦਰਾਂ ਵੀਹ ਲੜਕੀਆਂ ਸਾਡੀਆਂ ਗੇਮਾਂ ਦੇ ਸਿਰ ਤੇ ਜਿਹੜੀਆਂ ਆਪਣੀਆਂ ਅਹ, ਨੌਕਰੀ ਦੇ ਵਿੱਚ ਜੁਆਇਨ ਕਰ ਗਈਆਂ, ਇਹ ਬਹੁਤ ਵੱਡੀ ਦੇਣ ਹੈ। ਇਹ ਲੜਕੀਆਂ ਸਾਰਿਆਂ ਨਾਲੋਂ ਵੱਧ, ਲੜਕਿਆਂ ਨੂੰ ਵੀ ਜ਼ਿਆਦਾ ਇਹ ਮਤਲਬ ਗੇਮਾਂ ਦੇ ਵਿੱਚ ਇਹਨਾਂ ਨੂੰ ਇੰਟਰਸਟ ਹੈ। ਅਸੀਂ ਪੰਚਾਇਤ ਇਹ ਲੜਕੀਆਂ ਦੇ ਨਾਲ ਅੱਗੇ ਤੋਂ ਵੀ ਜੋ ਵੀ ਪ੍ਰੋਬਲਮ ਹੈਗੀ, ਉਹ ਪੰਚਾਇਤ ਇਹਨਾਂ ਦੇ ਨਾਲ ਖੜੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਲਈ ਮਾਣ ਵਾਲੀ ਗੱਲ ਆ, ਸਾਡੇ ਅ, ਬਹੁਤ ਲੰਮੇ ਸਮੇਂ ਤੋਂ ਸਾਡੀਆਂ ਕੁੜੀਆਂ, ਸਾਡੇ ਭਰਾ ਜਿਹੜੇ ਇੱਥੋਂ ਪਿੰਡ ਚੋਂ ਵੱਡੇ ਵੱਡੇ ਨਾਂ ਰੌਸ਼ਨ ਕੀਤੇ ਆ, ਜਿਨ੍ਹਾਂ ਨੇ ਵੱਡੇ ਵੱਡੇ ਮੈਦਾਨ ਫਤਿਹ ਕੀਤੇ ਆ। ਇਹ ਸਾਡੀਆਂ ਕੁੜੀਆਂ ਨੈਟਬਾਲ ਖੇਡਣ ਗਈਆਂ ਸੀ ਤੇ ਤੀਜੇ ਨੰਬਰ ਤੇ ਆਈਆਂ ਉੱਤਰਾਖੰਡ ਚੋਂ। ਓਏ ਇੱਧਰ ਕਿਉਂ ਕਰਤਾ? ਉੱਤਰਾਖੰਡ ਚੋਂ ਤੀਜੇ ਨੰਬਰ ਤੇ ਆਈਆਂ ਨੇ। ਸਾਰੇ ਪਿੰਡ ਨੂੰ ਮਾਣ ਵਾਲੀ ਗੱਲ ਆ। ਇੱਕ ਸਿਹਰਾ ਬਹੁਤ ਵੱਡੀ ਗੱਲ ਹੁੰਦੀ ਹੈ ਸਾਡੀ ਪੰਚਾਇਤ ਆ, ਇਹਨਾਂ ਨੇ ਕੁੜੀਆਂ ਵਾਲੇ ਸਕੂਲ ਦੀ ਬਹੁਤ ਨਿਗਰਾਨੀ ਰੱਖ ਕੇ ਉੱਥੇ ਖੇਡਾਂ ਲਈ ਬਹੁਤ ਪ੍ਰਮੋਟ ਕੀਤਾ। ਇਹ ਨਗਰ ਪੰਚਾਇਤ ਦਾ ਵੀ ਬਹੁਤ ਧੰਨਵਾਦ ਆ। ਸਾਡੀ ਟੀਮ ਵੀ ਹਮੇਸ਼ਾ ਅਸੀਂ ਕਿੱਟਾਂ ਵੰਡਦੇ ਆ, ਇਹ ਸਾਡੇ ਐਮਸੀ ਸਾਹਿਬ ਨੇ ਹਮੇਸ਼ਾ ਸਾਡਾ ਸਾਥ ਦਿੰਦੇ ਨੇ। ਨਾਲ ਲਵਣ ਬਾਈ ਵਰਗੇ ਖੜਿਆ, ਜੱਗਾ ਸਰਪੰਚ ਖੜਾ ਰੂੜੇ ਵਾਲਾ, ਇਹਨਾਂ ਦਾ ਸਾਰਿਆਂ ਦਾ ਇੱਥੇ ਪਹੁੰਚਣ ਦੇ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਜਦੋਂ ਕੁੜੀਆਂ ਵਾਲਾ ਸਕੂਲ ਤੇ ਸਾਡਾ ਮੁੰਡਿਆਂ ਵਾਲਾ ਸਕੂਲ ਅਲੱਗ ਹੈ। ਪੰਚਾਇਤ ਨੇ ਉੱਥੇ ਹਮੇਸ਼ਾ ਕੁੜੀਆਂ ਵਾਲੇ ਸਕੂਲ 'ਚ ਧਿਆਨ ਰੱਖ ਕੇ ਕਦੇ ਵੀ ਕੋਈ ਕਮੀ ਨਹੀਂ ਆਉਣ ਦਿੱਤੀ। ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਜਦੋਂ ਇਸ ਜਦੋਂ ਸਾਡੀਆਂ ਧੀਆਂ ਜਿੱਤ ਕੇ ਆਉਂਦੀਆਂ, ਉੱਥੇ ਗਰਾਊਂਡਾਂ ਦਾ ਧਿਆਨ ਰੱਖਣਾ ਜਾਂ ਮੰਨ ਲਓ ਹੋਰ ਸਾਰਾ ਸਿਸਟਮ ਕਰਨਾ ਹਨਾ। ਤੇ ਅਸੀਂ ਵੀ ਹਰ ਵਾਰ ਕਿੱਟਾਂ ਜਾਂ ਅੱਜ ਅਸੀਂ ਇਹਨਾਂ ਨੂੰ ਘਿਓ ਤੇ ਅਹ ਜਿਹੜੇ ਬੂਟ ਨੇ ਸਪੋਰਟਸ ਉਹ ਲੈ ਕੇ ਦਿੱਤੇ ਇਹਨਾਂ ਨੂੰ ਭੈਣਾਂ ਨੂੰ ਸਨਮਾਨ ਵਜੋਂ ਹਨਾ। ਤੇ ਬਾਕੀ ਪ੍ਰਮਾਤਮਾ ਅੱਗੇ ਇਹਨਾਂ ਨੂੰ ਤਰੱਕੀਆਂ ਬਖਸ਼ੇ, ਜਿੱਥੇ ਤੱਕ ਜਾਣ ਦੀ ਇਹਨਾਂ ਨਾਲ ਸਾਨੂੰ ਲੋੜ ਪਈ ਅਸੀਂ ਉੱਥੇ ਤੱਕ ਜਾਵਾਂਗੇ। ਬਾਕੀ ਇੱਕ ਸੁਪਨਾ ਇਹ ਹੈ ਵੀ ਸਾਡੀਆਂ ਧੀਆਂ ਜਿਹੜੀਆਂ ਇੰਡੀਆ ਲੈਵਲ ਤੇ ਸਾਰੇ ਪਿੰਡ ਦੀਆਂ ਧੀਆਂ ਖੇਡਣ, ਸਾਡਾ ਤਾਂ ਇਹੀ ਸੁਪਨਾ ਹੈ ਨਾ ਸਭ ਤੋਂ ਵੱਡੀ ਗੱਲ। ਠੀਕ।